ਕਿ ਫਤਿਹ ਸਾਰੇ ਹੀ ਐਸਕੇਐਮ ਨਾਨ ਪੋਲਿਟਿਕਲ ਦੇ ਲੀਡਰ ਸਹਿਬਾਨ ਹਰ ਇੱਕ ਵਰਕਰ ਤੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸਾਰੇ ਹੀ ਵਰਕਰ ਤੇ ਆਗੂ ਸਹਿਬਾਨ ਕਿਰਪਾ ਕਰਕੇ ਨੋਟ ਕਰਿਓ ਕਿ ਰਾਤ ਐਸਕੇਐਮ ਨਾਨ ਪੋਲਿਟਿਕਲ ਦੀ ਇੱਕ ਮੀਟਿੰਗ ਹੋਈ ਹੈ ਜਿਹੜੀ ਜੇ ਲਗਾਤਾਰ ਦੋ ਦਿਨ ਤੋਂ ਚੱਲ ਰਹੀ ਸੀ ਸਾਡੇ ਜਿਹੜੇ ਆਗੂ ਜ਼ਿਲ੍ਹਾ ਚ ਬੰਦ ਸਿੰਘਾਂ ਬਾਰੇ ਵਿਚਾਰਾ ਕਰਨ ਤੋਂ ਬਾਅਦ ਜਦੋਂ ਸਾਰੇ ਆਗੂ ਜ਼ਿਲ੍ਹਾ ਤੋਂ ਬਾਹਰ ਆ ਗਏ ਰਾਤ ਵਾਲੀ ਮੀਟਿੰਗ ਦੇ ਵਿੱਚ ਦੇਸ਼ ਦੇ ਹਾਲਾਤਾਂ ਨੂੰ ਮੁੱਖ ਰੱਖਦਿਆਂ ਐਸਕੇਐਮ ਨਾਨ ਪੋਲਿਟਿਕਲ ਨੇ ਫੈਸਲਾ ਲਿਆ ਹੈ ਕਿ ਜਿਹੜੇ ਜਿਹੋ ਜਿਹੇ ਹੁਣ ਅੱਜ ਹਾਲਾਤ ਬਣੇ ਨੇ ਬੜੇ ਖਤਰਨਾਕ ਹਾਲਾਤ ਨੇ ਬੜਾ ਦੁੱਖ ਹੈ ਕਿ ਬੇਕਸੂਰ ਲੋਕਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਨੇ ਬੇਕਸੂਰ ਲੋਕ ਇਸ ਢੇੜ ਦੇ ਵਿੱਚ ਮਰ ਰਹੇ ਨੇ ਜੇਕਰ ਕੋਈ ਸਾਡਾ ਫੌਜ ਦੇ ਜਵਾਨ ਦਾ ਵੀ ਨੁਕਸਾਨ ਹੁੰਦਾ ਹੈ ਤਾਂ ਉਹ ਵੀ ਸਾਡਾ ਬੱਚਾ ਹੈ ਪਤਾ ਉਹਨੂੰ ਲੱਗਦਾ ਹੈ ਜਿਸ ਮਾਂ ਦਾ ਬੱਚਾ ਜਾਂਦਾ ਹੈ ਜਿਸ ਭੈਣ ਦਾ ਭਾਈ ਜਾਂਦਾ ਹੈ ਜਿਸ ਸਾਡੀ ਧੀ ਦਾ ਸਹਾਰਾ ਉੱਜੜਦਾ ਬੱਚਿਆਂ ਦਾ ਬੱਚਿਆਂ ਦਾ ਬਾਪ ਜਾਂਦਾ ਹੈ ਉਹਨੂੰ ਇਸ ਤਕਲੀਫ ਦਾ ਪਤਾ ਲੱਗਦਾ ਹੈ ਸੋ ਬਹੁਤ ਗੰਭੀਰ ਹਾਲਾਤਾਂ ਦੇ ਵਿੱਚ ਦੇਸ਼ ਵਿਚਰ ਰਿਹਾ ਹੈ ਔਰ ਇਨਾ ਹਾਲਾਤਾਂ ਦੇ ਵਿੱਚ ਫਿਰ ਅਸੀਂ ਫੈਸਲਾ ਲਿਆ ਕਿ ਸਾਨੂੰ ਆਪਣੇ ਜਿਹੜੇ ਪ੍ਰੋਗਰਾਮ ਨੇ ਭਾਵੇਂ ਸਾਡੇ ਸਰਕਾਰ ਦੇ ਨਾਲ ਨੀਤੀਆਂ ਪਾਲਿਸੀਆਂ ਨੂੰ ਲੈ ਕੇ ਜਿੰਨੇ ਵੀ ਮਰਜ਼ੀ ਡਿਫਰੈਂਸਸ ਹੋਣ ਸਾਡੀਆਂ ਲੜਾਈਆਂ ਚੱਲਦੀਆਂ ਰਹਿੰਦੀਆਂ ਨੇ ਸਰਕਾਰਾਂ ਦੇ ਨਾਲ ਆਧੀਆਂ ਮੰਗਾਂ ਮਸਲੇ ਮੁੱਦਿਆਂ ਨੂੰ ਲੈ ਕੇ ਸੋ ਉਹਨਾਂ ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਦੇਸ਼ ਦੀ ਇਸ ਹਾਲਾਤ ਦਾ ਧਿਆਨ ਰੱਖਦੇ ਹੋਏ ਐਸਕੇਐਮ ਨੌਨ ਪੋਲਿਟਿਕਲ ਨੇ ਫੈਸਲਾ ਲਿਆ ਕਿ 15 ਦਿਨ ਲਈ ਸਾਰੇ ਦੇ ਸਾਰੇ ਜਿਹੜੇ ਪ੍ਰੋਗਰਾਮ ਦਿੱਤੇ ਹੋਏ ਨੇ ਉਹ ਸਾਰੇ ਦੇ ਸਾਰੇ ਪ੍ਰੋਗਰਾਮ ਪੋਸਟਪੋਨ ਕੀਤਾ ਗਿਆ ਰਾਤ ਦੇ ਔਰ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਉਸ ਦਿਨ ਤੱਕ ਜਰਾ ਧਿਆਨ ਰੱਖਣ ਇਸ ਗੱਲ ਦਾ ਕਿ ਪ੍ਰੋਗਰਾਮ ਪੋਸਟਪੋਨ ਹੈ ਆਪਣਾ ਕਿਸੇ ਤਰ੍ਹਾਂ ਦੀ ਡਿਸਟਰਬੈਂਸ ਪੈਦਾ ਕਰਨਾ ਆਪਣਾ ਕੋਈ ਨਿਸ਼ਾਨਾ ਨਹੀਂ ਹੈ ਸਰਕਾਰ ਆਪਣੇ ਧਿਆਨ ਨਾਲ ਆਪਣਾ ਧਿਆਨ ਕੇਂਦਰਿਤ ਕਰਕੇ ਆਪਦੇ ਉਸ ਮਸਲੇ ਨਾਲ ਨਜਿੱਠੇ ਮੈਂ ਦੂਸਰੀ ਗੱਲ ਇਹ ਵੀ ਕਹਿਣਾ ਚਾਹਾਂਗਾ ਕਿ ਸਰਕਾਰ ਨੂੰ ਵੀ ਕਿ ਸਰਕਾਰ ਵੀ ਕਿਰਪਾ ਕਰਕੇ ਇਹ ਜਿਹੜਾ 15 ਦਿਨ ਦਾ ਅਸੀਂ ਇਸ ਗੱਲ ਨੂੰ ਰੋਕ ਲਾਈ ਹੈ ਵਿਰਾਮ ਲਾਇਆ ਹੈ ਇਹਦੇ ਤੇ ਧਿਆਨ ਦਿੰਦੀ ਹੋਈ ਕੋਈ ਅਜਿਹਾ ਕੰਮ ਨਾ ਕਰੇ ਕਿ ਲੋਕਾਂ ਨੂੰ ਸੜਕ ਦੇ ਉੱਤੇ ਆਉਣਾ ਪਵੇ ਸਰਕਾਰ ਵੀ ਸੋਚੇ ਜਰਾ ਔਰ ਨਾਲ ਦੀ ਨਾਲ ਅਸੀਂ ਬੇਨਤੀ ਕਰਾਂਗੇ ਕਿ ਜਿਹੜੀ ਸਾਡੀ ਅੰਦੋਲਨ ਦੇ ਦੌਰਾਨ ਹੋਏ ਨੁਕਸਾਨ ਦੀ ਕੰਪਨਸੇਸ਼ਨ ਆ ਪੰਜਾਬ ਸਰਕਾਰ ਔਰ ਪਟਿਆਲੇ ਦਾ ਪ੍ਰਸ਼ਾਸਨ ਇਹ ਤੇ ਤੁਰੰਤ ਵਿਚਾਰ ਕਰੇ ਵਿਚਾਰ ਕਰਕੇ ਇਹਦੇ ਇਸ ਮਸਲੇ ਦੇ ਹੱਲ ਲਈ ਔਰ ਉਹਨਾਂ ਅਧਿਕਾਰੀਆਂ ਖਿਲਾਫ ਕਾਰਵਾਈ ਕਰਨ ਦੇ ਲਈ ਸਟੈਪ ਚੱਕੇ ਤਾਂ ਕਿ ਲੋਕ ਇਹ 15 ਦਿਨ ਤੁਹਾਡਾ ਸਹਿਯੋਗ ਦੇ ਸਕਣ ਸਾਡੀ ਫਿਰ ਦੁਬਾਰਾ ਬੇਨਤੀ ਹੈ ਕਿ ਅਸੀਂ ਇਸ ਪ੍ਰੋਗਰਾਮ ਨੂੰ ਸਾਰੇ ਦੇ ਸਾਰਾ ਇਸਕੇਮ ਨਾਨ ਪੋਲਿਟਿਕਲ ਵੱਲੋਂ ਦਿੱਤੇ ਗਏ ਪ੍ਰੋਗਰਾਮ 15 ਦਿਨ ਲਈ ਪੋਸਟਪੋਨ ਕੀਤਾ ਜਾ ਰਹੇ ਨੇ ਔਰ ਉਦੋਂ ਉਸ ਤੋਂ ਬਾਅਦ ਫਿਰ ਦੁਬਾਰਾ ਮੀਟਿੰਗ ਕਰਕੇ ਕਿਹੋ ਜੇ ਦੇਸ਼ ਦੇ ਹਾਲਾਤ ਬੰਦੇ ਨੇ ਕੀ ਬੰਦਦਾ ਉਦੋਂ ਬਾਅਦ ਫਿਰ ਨਵਾਂ ਵਿਚਾਰ ਚਰਚਾ ਕਰਨ ਤੋਂ ਬਾਅਦ ਇਲਾ ਨਵਾਂ ਫੈਸਲਾ ਲਵਣੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ